ਬਰਾਮਦ ਹੋਇਆ ਉਹਨਾਂ ਦੀ ਗੱਡੀ ਚੋਂ, ਉਹਨਾਂ ਨੂੰ ਫਰਾਰ ਕਰਾਇਆ ਉਹਨਾਂ ਦੇ ਸਾਥੀਆਂ ਨੇ। ਜੇਕਰ ਉਹ ਸੱਚੇ ਸੀ ਤਾਂ ਫਰਾਰ ਕਿਉਂ ਹੋਏ? ਤੇ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜਾ ਮੇਨ ਪਹਿਲਾ ਨਾਮ ਆਇਆ ਸੀ ਉਹ ਕਾਨੂੰਵਾਲੀਆ ਜਿਹੜੇ ਐਮਐਲਏ ਨੇ, ਉਹਨਾਂ ਨੇ ਸਟੈਂਡ ਤਾਂ ਉਹਨਾਂ ਦਾ ਵੀ ਅਸੀਂ ਪਠਾਨ ਮਾਜਰੇ ਨਾਲ ਖੜੇ ਆ। ਤੇ ਦੂਸਰਾ ਨਾਮ ਜਿਹੜਾ ਆਇਆ ਉਹ ਆਇਆ ਬਲਤੇਜ ਪੰਨੂ ਦਾ, ਜਿਨ੍ਹਾਂ ਨੇ ਕਿਹਾ ਵੀ ਇਹ ਸਾਰਾ ਕੁਝ ਸਿਆਸਤ ਦੇ ਅਧੀਨ ਕੀਤਾ ਜਾ ਰਿਹਾ ਹੈ। ਜੇਕਰ ਪਠਾਨ ਮਾਜਰਾ ਇਹਨੇ ਆਪਣਾ ਪੱਖ ਰੱਖਣਾ ਸੀ ਤਾਂ ਉਹ ਪਾਰਟੀ ਵਿੱਚ ਮੀਟਿੰਗ ਰੱਖ ਸਕਦੇ ਸੀ, ਉਹਨਾਂ ਨੂੰ ਇੱਦਾਂ ਖਲਾਰਾ ਨਹੀਂ ਪਾਉਣਾ ਚਾਹੀਦਾ ਸੀ। ਸੋ ਦੋਸਤੋ, ਲੈ ਦੇ ਕੇ ਅਲੱਗ-ਅਲੱਗ ਬਿਆਨ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀਆਂ ਦੇ, ਕੁਝ ਵੀ ਸਾਫ਼ ਨਹੀਂ ਹੋ ਰਿਹਾ। ਤੇ ਜੇਕਰ ਗੱਲ ਕਰੀਏ ਸਿਹਤ ਮੰਤਰੀ ਡਾਕਟਰ ਬਲਵੀਰ ਦੀ, ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਤਾਂ ਸਾਰਾ ਕੁਝ ਯਾਨੀ ਕਿ ਵਿਰੋਧੀ ਦੀ ਚਾਲ ਹੈ, ਵਿਰੋਧੀਆਂ ਵੱਲੋਂ ਭੜਕਾਈ ਹੋਈ ਸਾਜ਼ਿਸ਼ ਹੈ। ਸੋ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਆ ਸਿੱਧਾ ਰਜਿੰਦਰ ਸਿੰਘ ਜੀ ਸਾਡੇ ਨਾਲ ਜੁੜਿਆ ਮਾਨਸਾ ਤੋਂ, ਉਹਨਾਂ ਤੋਂ ਲੈਂਦੇ ਹਾਂ ਅਪਡੇਟ ਵੀ ਉਹਨਾਂ ਕੋਲ ਕੀ ਅਪਡੇਟ ਹੈ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਰਜਿੰਦਰ ਸਿੰਘ ਜੀ, ਬਹੁਤ ਵਧੀਆ ਕੰਮ ਕਰ ਰਹੀ ਸਰਕਾਰ, ਸਮਝ ਨਹੀਂ ਤੋਂ ਬਾਹਰ ਹੋ ਗਿਆ ਵੀ ਅੱਜ ਅਜਿਹਾ ਕੀ ਕਰਤਾ ਪਠਾਨ ਮਾਜਰਾ, ਇਹਨੂੰ ਕੀ ਲੋੜ ਪੈ ਗਈ ਫਰਾਰ ਹੋਣ ਦੀ? ਦੇਖੋ
ਦੇਖੋ ਜੀ, ਗੱਲ ਇਹ ਹੈ ਵੀ ਜਦੋਂ ਵੀ ਕੋਈ ਗੱਡੀ ਲੀਹ ਤੇ ਚੱਲ ਰਹੀ ਹੁੰਦੀ ਹੈ, ਉਹਦੇ ਵਿੱਚ ਕੋਈ ਨਾ ਕੋਈ ਜ਼ਰੂਰ ਵਿਘਨ ਪੈ ਜਾਂਦਾ। ਕਈ ਵਾਰੀ ਇਹ ਇੱਕ ਕਿਸਮ ਦਾ ਵਿਘਨ ਹੀ ਹੈ, ਕਿਉਂਕਿ ਐਮਐਲਏ ਸਾਹਿਬ ਚੰਗਾ ਕੰਮ ਕਰ ਰਹੇ ਸੀ ਲੋਕ ਸੇਵਾ ਦੇ ਵਿੱਚ, ਉਹਨਾਂ ਦਾ ਕਾਫੀ ਨਾਂ ਹੈਗਾ।
ਜੀ, ਜੀ ਜੀ,
ਇਸ ਕਰਕੇ ਉਹ ਪਤਾ ਨਹੀਂ ਕੋਈ ਪਰਸਨਲ ਚੱਕਰ ਦੇ ਵਿੱਚ ਪੈ ਗਏ, ਜਿਹਦੇ ਕਰਕੇ ਉਹਨਾਂ ਤੇ ਪਰਚਾ ਦਰਜ ਹੋ ਗਿਆ। ਪਰਚਾ ਦਰਜ ਹੋਣ ਦੇ ਕਾਰਨ ਉਹ ਥੋੜਾ ਜਿਹਾ ਟਲ ਗਏ, ਉੱਥੇ ਗ੍ਰਿਫਤਾਰ ਹੋਏ। ਗ੍ਰਿਫਤਾਰੀ ਤੋਂ ਬਾਅਦ ਫਿਰ ਕੋਈ ਮੁਕਾਬਲਾ ਬਣ ਗਿਆ ਦੋ ਗੱਡੀਆਂ 'ਚ, ਕੋਈ ਉਹਨਾਂ ਦੇ ਗਰੁੱਪ ਜਾਂ ਕੋਈ ਕਿਸੇ ਤਰ੍ਹਾਂ ਦੋ ਗੱਡੀਆਂ ਉਹਨਾਂ ਨੂੰ ਛੁਡਾ ਕੇ ਲੈ ਗਈਆਂ, ਜਿਹਦੇ ਵਿੱਚ ਫਾਇਰਿੰਗ ਵਗੈਰਾ ਵੀ ਹੋਈ ਹੈ।
ਜੀ ਜੀ
ਇੱਕ ਗੱਡੀ ਤਾਂ ਪੁਲਿਸ ਨੇ ਗ੍ਰਿਫਤਾਰ ਕਰ ਲਈ ਸੀ, ਇੱਕ ਗੱਡੀ ਹਜੇ ਗ੍ਰਿਫਤਾਰ ਨਹੀਂ ਹੋਈ।
ਜੀ ਜੀ
ਮਤਲਬ ਜੋ ਵੀ ਹੋਇਆ ਉਹ ਪੰਜਾਬ ਦੇ ਵਾਸਤੇ ਕੋਈ ਚੰਗਾ ਕੰਮ ਨਹੀਂ ਹੋਇਆ, ਕਿਉਂਕਿ ਪੰਜਾਬ ਵੱਡੀ ਤਰਾਸਦੀ ਦੇ ਨਾਲ ਯੁੱਧ ਵੱਖਰਾ ਕਰ ਰਿਹਾ ਸੀਗਾ, ਜਿਹਦੇ ਵਿੱਚ ਮਤਲਬ ਇਹ ਜਿਹੜਾ ਰੌਲਾ ਪੈ ਗਿਆ ਨਾ ਜੀ, ਇਹਦੇ ਨਾਲ ਮਤਲਬ ਲੋਕਾਂ ਦੇ ਜਿਹੜੇ ਰਾਹਤ ਕੰਮ ਨੇ ਉਹ ਪ੍ਰਭਾਵਿਤ ਨਾ ਹੋਣ, ਉਹ ਹਾਂ ਉਹ ਰੋਹਣ ਰੁਕਣਾ ਰੁਕਣ ਤੇ ਤੇ ਰੁਕਣ ਤਾਂ ਨਹੀਂ ਦਿੰਦੇ ਮਾਨਸਾ ਗੱਲ ਕਰ, ਪ੍ਰਭਾਵਿਤ ਕਈ ਵਾਰੀ ਜ਼ਰੂਰ ਹੋ ਜਾਂਦੇ ਨੇ, ਕਿਉਂਕਿ ਜਿਹੜਾ ਉਹ ਐਮਐਲਏ ਸਾਹਿਬ ਹੈ ਉਹ ਮਤਲਬ ਕਾਫੀ ਲੋਕਾਂ ਦੇ ਵਿੱਚ ਹਰਮਨ ਪਿਆਰਾ ਹੈਗਾ, ਚਾਹੇ ਮਤਲਬ
ਜੀ ਜੀ, ਉਹ ਰੁਕ ਗਏ। ਜੀ ਜੀ, ਉਹ ਰੁਕ ਗਏ। ਮੈਂ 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 ਤੁਹਾਨੂੰ ਦੱਸ ਦੇਣਾ ਡਾਕਟਰ ਸਾਹਿਬ, ਮੈਂ ਮਾਫੀ ਚਾਹੁੰਦਾ, ਮੇਰੇ ਹਲਕੇ ਦੇ ਨੇ, ਮੇਰਾ ਪਿੰਡ ਉਹੀ ਪੈਂਦਾ। ਤੇ ਯਾਨੀ ਕਿ ਇੱਕ ਤਾਂ ਉਹਨਾਂ ਨੇ ਪਿੱਛੇ ਜੇ ਸਾਰਾ ਫਾਸਟਵੇ ਕੇਬਲ ਖੋਲਿਆ ਸੀ, ਬਦਮਾਸ਼ੀ ਕੀਤੀ ਸੀ ਆਪਣੇ ਪਿੰਡ ਵਿੱਚ ਹੀ। ਤੇ ਦੂਸਰਾ ਦੋ ਸਾਲ ਪਹਿਲਾਂ ਉਹਨਾਂ ਨੇ ਇੱਕ ਵਿਆਹ ਕਰਾਇਆ ਸੀ, ਉਹਦੇ ਵਿੱਚ ਉਹਨਾਂ ਨੇ ਆਪਣੀ ਜਨਾਨੀ ਦੀ ਅਸ਼ਲੀਲ ਵੀਡੀਓ ਵਾਇਰਲ ਕਰ ਦਿੱਤੀ ਸੀ, ਜਿਹੜਾ ਇਹ ਪਰਚਾ ਪਿਆ ਰੇਪ ਕੇਸ ਦਾ, ਤਾਂ ਉਹਨਾਂ ਦੀ ਜਨਾਨੀ ਉਹਨਾਂ ਦੇ ਖਿਲਾਫ ਹੈ। ਤੇ ਅੱਜ ਜਿਹੜੀ ਇਹ ਦੋ ਗੱਡੀਆਂ ਤੁਸੀਂ ਸਹੀ ਕਹਿ ਰਹੇ ਹੋ, ਇੱਕ ਗੱਡੀ ਫੜੀ ਗਈ ਹੈ, ਇੱਕ ਗੱਡੀ 'ਚ ਤਿੰਨ ਪਿਸਤੌਲਾਂ ਬਰਾਮਦ ਹੋਈਆਂ ਨੇ। ਇੱਕ ਐਮਐਲਏ ਆਪਣੀ ਜੇਬ 'ਚ ਤਿੰਨ ਤਿੰਨ ਪਿਸਤੌਲਾਂ ਕਿਉਂ ਰੱਖ ਰਿਹਾ ਹੈ, ਇਹ ਵੀ ਸਮਝ ਤੋਂ ਬਾਹਰ ਹੈ। ਔਰ ਤੁਸੀਂ ਇੱਕ ਗੱਲ ਸਹੀ ਕਹੀ ਵੀ ਅੱਜ ਪੰਜਾਬ ਤਰਾਸਦੀ 'ਚ ਚੱਲ ਰਿਹਾ ਹੈ। ਹਾਲਾਂਕਿ ਭਗਵੰਤ ਮਾਨ ਸਾਹਿਬ ਦਾ ਕੋਈ ਵੱਡਾ ਇਫੈਕਟ ਸਾਹਮਣੇ ਨਹੀਂ ਆਇਆ। ਭਗਵੰਤ ਮਾਨ ਸਾਹਿਬ ਜਦੋਂ ਕਰਦੇ ਆ ਤਗੜਾ ਐਕਸ਼ਨ ਕਰਦੇ ਨੇ, ਹੁਣ ਲੋੜ ਹੈ ਕਿਉਂਕਿ ਦੇਖੋ ਲੋਕ ਤਾਂ ਪਾਣੀ 'ਚ ਘਿਰੇ ਹੋਏ ਨੇ। ਤੁਹਾਨੂੰ ਦੱਸ ਦਿੰਦਾ ਕਿ ਧੂਸੀ ਬੰਨ ਫੇਰ ਟੁੱਟ ਗਿਆ ਅੱਜ।
ਹਾਂਜੀ, ਦੇਖੋ ਗੱਲ ਇਹ ਹੈ ਸੋਢੀ ਸਾਹਿਬ ਵੀ ਅੱਜ ਰਾਜਸਥਾਨ ਤੋਂ ਕਾਫੀ ਬੰਦੇ ਆਏ ਨੇ ਟਰੈਕਟਰ ਭਰ ਕੇ ਤਰਨ ਤਾਰਨ।
ਜੀ
ਉਹਨਾਂ ਨੇ ਸਪੈਸ਼ਲ ਅਪੀਲ ਕੀਤੀ ਹੈ ਵੀ ਜਿਹੜੇ ਤੁਹਾਡੇ ਭਾਈ ਰਾਜਨੀਤਿਕ ਲੋਕ ਨੇ ਨਾ, ਉਹਨਾਂ ਨੇ ਕਿਸੇ ਇੱਕ ਬੰਦੇ ਦਾ ਨਾਂ ਨਹੀਂ ਲਿਆ।
ਜੀ ਜੀ
ਉਹਨਾਂ ਨੇ ਕਿਹਾ ਵੀ ਜਿੰਨੇ ਵੀ ਰਾਜਨੀਤਿਕ ਲੋਕ ਨੇ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਇਸ ਕੰਮ ਦੇ ਵਿੱਚ ਆਪਦੀਆਂ ਰਾਜਨੀਤਿਕ ਰੋਟੀਆਂ ਨਾ ਸੇਕੋ ਤੇ ਤੁਸੀਂ ਉਹਨਾਂ ਲੋਕਾਂ ਨੂੰ ਲੋਕਾਂ ਦੀ ਸੇਵਾ ਕਰ ਲੈਣ ਦਿਓ। ਲੋਕ ਉਹ ਨੇ ਜਿਹੜੇ ਮਤਲਬ ਦੁਖੀ ਨੇ, ਸੇਵਾ ਉਹ ਕਰਦੇ ਨੇ ਜਿਹੜੇ ਉੱਥੋਂ ਦੇ ਵਸਿੰਦੇ ਨੇ।
ਜੀ
ਲੋਕਾਂ ਨੂੰ ਲੋਕਾਂ ਦੀ ਸੇਵਾ ਕਰ ਲੈਣ ਦਿਓ, ਤੁਸੀਂ ਆ ਕੇ ਵਿੱਚ ਫੋਟੋਆਂ ਖਿਚਾਉਣ ਦੇ ਮਾਰੇ ਇਹ ਮਤਲਬ ਕੰਮ ਰੋਕ ਦਿੰਦੇ ਹੋ। ਕਿਉਂਕਿ ਰਾਜਸਥਾਨ ਤੋਂ ਵੀ ਕੋਈ ਟਰੱਕ ਆ ਗਏ, ਕਈ ਟਰੈਕਟਰ ਹੋਰ ਆ ਰਹੇ ਨੇ ਪਿੱਛੇ, ਤੇ ਉਹ ਮੁੰਡੇ ਨੇ ਕਿਹਾ ਵੀ ਸਾਨੂੰ ਫੋਨ ਵੀ ਬਹੁਤ ਆ ਰਹੇ ਨੇ ਵੀ ਮਤਲਬ ਤੁਸੀਂ ਜਰਕ ਨੇ ਭੱਜੇ, ਅਸੀਂ ਫੰਡ ਦੇਣਾ ਸੀ, ਕਿਉਂਕਿ ਰਾਜਸਥਾਨ ਦੇ ਕੁਝ ਲੋਕ ਨੇ ਜਿਹੜੇ ਉਹ ਪੰਜਾਬ ਨੂੰ ਵੀ ਆਪਣਾ ਭਰਾ ਹੀ ਮੰਨਦੇ ਨੇ, ਜਿਸ ਤਰ੍ਹਾਂ ਆਪਾਂ ਹਰਿਆਣੇ ਨੂੰ ਕਹਿੰਦੇ ਹਾਂ।
ਜੀ ਜੀ ਇਹ ਇੱਕ ਬੜੀ ਵੱਡੀ ਹੈ। ਦੇਖੋ, ਅੱਜ ਨਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਠਾਨ ਮਾਜਰੇ ਨੇ ਫਰਾਰ ਹੋਣ ਤੋਂ ਪਹਿਲਾਂ ਜੋ ਗੱਲ ਕੀਤੀ ਹੈ, ਜੋ ਮੀਡੀਆ 'ਚ ਉਹਨਾਂ ਦਾ ਲਾਸਟ ਬਿਆਨ ਆਇਆ ਸੀ, ਉਹਨਾਂ ਨੇ ਕਿਹਾ ਵੀ ਮੇਰੇ ਕੋਲ ਬਿਆਲੀ ਐਮਐਲਏ ਦਾ ਸਮਰਥਨ ਹੈ। ਉਹ ਕਹਿੰਦੇ ਵੀ ਜਿਹੜੇ ਕਿ ਦਿੱਲੀ ਤੋਂ ਖੁਸ਼ ਨਹੀਂ ਹੈ। ਔਰ ਤੁਹਾਨੂੰ ਮੈਂ ਦੱਸ ਦਿੰਦਾ ਕਿ ਕੇਜਰੀਵਾਲ ਸਾਹਿਬ ਨਾਲ ਪਰਸੋਂ ਦੀ ਫੋਨ ਤੇ ਸਿੱਧੀ ਬਹਿਸ ਬਸਾਈ ਹੋਈ ਸੀ, ਜਿਸ ਤੋਂ ਬਾਅਦ ਇਹ ਐਕਸ਼ਨ ਲਿੱਤਾ ਗਿਆ। ਤੁਹਾਨੂੰ ਲੱਗਦਾ ਨਹੀਂ ਡਾਕਟਰ ਸਾਹਿਬ ਵੀ ਦਿੱਲੀ ਦੀ ਸਿਆਸਤ ਪੰਜਾਬ ਤੇ ਭਾਰੀ ਪੈ ਰਹੀ ਹੈ?
ਦੇਖੋ ਜੀ, ਇਹ ਤਾਂ ਗੱਲ ਸਾਰਾ ਸਾਰਾ ਪੰਜਾਬ ਤਾਂ ਜ਼ਰੂਰ ਕਹੀ ਜਾਂਦਾ, ਚਾਹੇ ਆਪਾਂ ਇਹਦੇ ਨਾਲ ਸਹਿਮਤ ਹਾਂ ਚਾਹੇ ਨਹੀਂ ਹਾਂ, ਪਰ ਪੰਜਾਬ ਸਾਰਾ ਜ਼ਰੂਰ ਇਹ ਕਹਿ ਰਿਹਾ ਵੀ ਜਿਹੜੀ ਸਿਆਸਤ ਹੈ ਪੰਜਾਬ ਦੀ, ਇਹਦੇ ਤੇ ਦਿੱਲੀ ਭਾਰੂ ਹੈ।
ਜੀ ਜੀ
ਐਮਐਲਏ ਵੀ ਇਹ ਗੱਲ ਕਹਿੰਦਾ ਸੀ। ਗੱਲ ਕਰ ਵੀ ਦਿੱਲੀ ਵਾਲਿਆਂ ਦੀ ਜੇ ਸਿਆਸਤ ਭਾਰੂ ਹੈ ਤਾਂ ਉਹ ਪੰਜ ਪੰਜ ਕਰੋੜ ਰੁਪਈਆ ਰਾਹਤ ਫੰਡ ਦੇ ਵਿੱਚ ਵੀ ਪਾ ਰਹੇ ਨੇ।
ਜੀ
ਸਾਡੇ ਜਿਹੜੇ ਲੋਕਲ ਨੇ, ਜਿਨ੍ਹਾਂ ਨੇ ਜਿਨ੍ਹਾਂ ਨੇ ਪਚੱਤਰ ਸਾਲ ਸਾਡੇ ਤੇ ਰਾਜ ਕੀਤਾ, ਚਾਹੇ ਉਹ ਕਾਂਗਰਸ ਹੈ ਚਾਹੇ ਦੂਜੇ ਹੈ, ਕਿਸੇ ਨੇ ਮੈਨੂੰ ਐ ਲੱਗਦਾ ਵੀ ਹਜੇ ਤਾਈਂ ਇੱਕ ਗੱਟਾ ਨੂਣ ਦਾ ਜਾਂ ਇੱਕ ਗੱਟਾ ਕਣਕ ਦਾ ਜਾਂ ਇੱਕ ਗੱਟਾ ਖੰਡ ਦਾ ਨਹੀਂ ਭੇਜਿਆ, ਤੇ ਦਿੱਲੀ ਵਾਲਿਆਂ ਨੂੰ ਤਿੰਨ ਸਾਲ ਹੋਏ ਨੇ ਤੇ ਉਹਨਾਂ ਨੇ ਪੰਜ ਪੰਜ ਕਰੋੜ ਰੁਪਏ ਦੀਆਂ ਪਰਚੀਆਂ ਕਟਾਉਣ ਦਾ ਐਲਾਨ ਵੀ ਕਰਤਾ। ਇਹ ਗੱਲਾਂ ਵੀ ਦਿੱਲੀ ਵਾਲਿਆਂ ਦੀਆਂ ਥੋੜੀਆਂ ਦੇਖਣੀਆਂ ਚਾਹੀਦੀਆਂ ਨੇ। ਇਹ ਗੱਲ ਕਰ ਵੀ ਠੀਕ ਹੈ, ਸਿਆਸਤ ਦੇ ਵਿੱਚ ਬਾਹਰਲੇ ਲੋਕਾਂ ਦੀ ਜਿਹੜੀ ਇੰਟਰਫੀਅਰੈਂਸ ਹੁੰਦੀ ਹੈ ਉਹ ਬਹੁਤੀ ਚੰਗੀ ਨਹੀਂ ਹੁੰਦੀ। ਬਦਕਿਸਮਤੀ ਇਹ ਹੈ ਵੀ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਹੀ ਦਿੱਲੀ ਤੋਂ ਚੱਲਦੀਆਂ ਨੇ, ਚਾਹੇ ਕੋਈ ਆਪਣੇ ਆਪ ਨੂੰ ਖੇਤਰੀ ਪਾਰਟੀ ਕਹੀ ਜਾਵੇ, ਕੋਈ ਚਾਹੇ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹੀ ਜਾਵੇ, ਚਾਹੇ ਕੋਈ ਕੁਛ ਕਹੀ ਜਾਵੇ, ਪਾਰਟੀਆਂ ਸਾਰੀਆਂ ਹੀ ਦਿੱਲੀ ਤੋਂ ਚੱਲਦੀਆਂ ਨੇ। ਹੁਣ ਵੀ ਇਹਨਾਂ ਪਾਰਟੀਆਂ ਦੇ ਆਕਾ ਨੇ ਜਿਹੜੇ ਉਹ ਦਿੱਲੀ ਬੈਠੇ ਨੇ, ਚਾਹੇ ਸਰਨਾ ਸਾਹਿਬ ਨੇ, ਚਾਹੇ ਸੋਦੀਆ ਸਾਹਿਬ ਨੇ, ਚਾਹੇ ਹੋਰ ਨੇ, ਮਤਲਬ ਕਾਫੀ ਲੋਕ ਨੇ ਜਿਹੜੇ ਦਿੱਲੀ ਦੇ ਮਤਲਬ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕਰਦੇ।
ਚਲੋ, ਪਰ ਡਾਕਟਰ ਸਾਹਿਬ ਆਪਾਂ ਅੰਤ ਕਰਦੇ ਹਾਂ ਕਿ ਤੁਹਾਨੂੰ ਲੱਗਦਾ ਨਹੀਂ ਕਿ ਭਗਵੰਤ ਮਾਨ ਸਾਹਿਬ ਨੂੰ ਜਲਦੀ ਇਸ ਮੁੱਦੇ ਨੂੰ ਸੁਲਝਾਉਣਾ ਚਾਹੀਦਾ, ਨਹੀਂ ਤਾਂ ਆਪ ਪਾਰਟੀ ਦਾ ਅਸਰ ਯਾਨੀ ਛਵੀ ਗਿਰ ਰਹੀ ਹੈ?
ਦੇਖੋ ਜੀ, ਜ਼ਰੂਰ ਅਸੀਂ ਤਾਂ ਇਹੀ ਗੱਲ ਕਰਦੇ, ਅਸੀਂ ਤਾਂ ਐਮਐਲਏ ਨੂੰ ਵੀ, ਮਾਜ ਮਾਜਰਾ ਨੂੰ, ਪਠਾਨ ਮਾਜਰਾ ਸਾਹਿਬ ਨੂੰ ਵੀ, ਭਗਵੰਤ ਮਾਨ ਸਾਹਿਬ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਆਪਸੀ ਲੜੋ, ਲੜਾਈ ਦਾ ਹੁਣ ਟਾਈਮ ਨਹੀਂ ਹੈਗਾ, ਟਾਈਮ ਹੈ ਲੋਕਾਂ ਨੂੰ ਮੁਸੀਬਤ ਚੋਂ ਕੱਢਣ ਦਾ, ਤਾਂ ਕਿ ਲੋਕਾਂ ਨੂੰ ਆਪਾਂ ਮੁਸੀਬਤ ਦੇ ਵਿੱਚੋਂ ਕੱਢ ਕੇ ਬਾਅਦ ਚ ਲੜ ਲਈਏ, ਕਿੰਨਾ ਮਰਜ਼ੀ ਲੜ ਲਈਏ, ਵੋਟਾਂ ਲੜ ਲਈਏ, ਉਹ ਲੜ ਲਓ, ਕਿਵੇਂ ਮਰਜ਼ੀ ਕੁਛ ਕਰੀ ਜਾਓ।
ਜੀ ਜੀ ਜੀ
ਗੱਲ ਕਰ ਜਿਹੜਾ ਹੁਣ ਸਮਾਂ, ਹੁਣ ਇਹ ਮਤਲਬ ਸਾਡਾ ਮੂੰਹ ਸੰਭਾਲ ਕੇ ਲੋਕਾਂ ਦੀ ਸੇਵਾ ਕਰਨ ਦਾ ਟਾਈਮ ਹੈ, ਤਾਂ ਕਿ ਜਿਹੜੇ ਸਾਡੇ ਲੋਕਾਂ ਮੁਸੀਬਤਾਂ ਦੇ ਵਿੱਚ ਫਸੇ ਨੇ ਉਹ ਬਾਹਰ ਨਿਕਲ ਸਕਣ ਤੇ ਸਾਡਾ ਜਿਹੜਾ ਪਸ਼ੂ ਧਨ ਹੈ ਉਹ ਬਚਾਇਆ ਜਾ ਸਕੇ।
ਉਹਨਾਂ ਨੂੰ ਬਚਾਇਆ ਜਾ ਸਕੇ।
ਸਾਡੇ ਬੱਚੇ, ਇਹ ਸਾਡਾ ਮਤਲਬ ਕਾਫੀ ਕੁਛ ਆ, ਸਾਡੀਆਂ ਫਸਲਾਂ, ਸਾਡੀਆਂ ਨਸਲਾਂ ਕਾਫੀ ਇਸ ਪ੍ਰਭਾਵਿਤ ਨੇਗੀਆਂ ਤੇ ਇਸ ਤੋਂ ਆਪਾਂ ਨੂੰ ਬਚਾਉਣ ਦੀ ਲੋੜ ਹੈ, ਨਾ ਕਿ ਲੜਨ ਦੀ।
ਚਲੋ
ਹੁਣ ਤਾਂ ਸਾਰੇ ਆਪ ਉਹ ਤਾਂ ਫਿਰ ਵੀ ਆਪਣੇ ਨੇ, ਵਿਰੋਧੀ ਪਾਰਟੀਆਂ ਨੂੰ ਵੀ ਨਾਲ ਲੱਗ ਜਾਣਾ ਚਾਹੀਦਾ ਤੇ ਮਤਲਬ ਇੱਕੋ ਹੀ ਜਿਵੇਂ ਉਹ ਕਹਿੰਦੇ ਆ ਵੀ ਮੱਛੀ ਦੀ ਅੱਖ, ਸਾਨੂੰ ਇਸੇ ਤਰ੍ਹਾਂ ਹੀ ਦੀਂਹਦਾ ਦੀਂਹਣਾ ਚਾਹੀਦਾ ਹੈ ਵੀ ਸਾਡਾ ਹਰ ਇੱਕ ਕੋਈ ਪੰਜਾਬੀ ਹੈ ਜਿਹੜਾ ਇਹ ਮੁਸੀਬਤ ਵਿੱਚ ਨਾ ਹੋਵੇ।
ਜੀ ਜੀ ਜੀ
ਸਾਰਿਆਂ ਨੂੰ ਅਸੀਂ ਪੰਜਾਬੀ ਬਣ ਕੇ ਪੰਜਾਬੀਆਂ ਨੂੰ ਮੁਸੀਬਤ ਚੋਂ ਕੱਢਣ ਦੀ ਕੋਸ਼ਿਸ਼ ਕਰੀਏ। ਇਹੀ ਮਤਲਬ ਸਾਡਾ ਮੇਨ ਮੁੱਦਾ ਹੋਣਾ ਚਾਹੀਦਾ। ਇਹੀ ਸਾਡੇ ਗੁਰੂਆਂ ਪੀਰਾਂ ਦੀ ਸਾਨੂੰ ਸਿੱਖਿਆ ਵੀ ਮੁਸੀਬਤ ਦੇ ਵਿੱਚ ਮਿਹਣੋ ਮਿਹਣੀ ਨਹੀਂ ਹੋਈਦਾ ਹੁੰਦਾ।
ਜੀ
ਇਸ ਕਰਕੇ ਮਤਲਬ ਸਾਰਿਆਂ ਨੂੰ ਲੜਾਈਆਂ ਝਗੜੇ ਸਮਾਪਤ ਕਰਕੇ ਨਵੇਂ ਝਗੜੇ ਉਤਪੰਨ ਨਾ ਕਰਨ ਤੇ ਇੱਧਰ ਸੇਵਾ ਦੇ ਵਿੱਚ ਜੇ ਕਿਤੇ ਕੋਈ ਕਮੀ ਹੈ ਉਹ ਸੇਵਾ ਨੂੰ ਪੂਰੀ ਕਰਕੇ ਲੋਕਾਂ ਦੀ ਤਨੋਂ ਮਨੋਂ ਸੇਵਾ ਕਰਨ।
ਚਲੋ ਚਲੋ ਰਜਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਲਾਈਵ ਪ੍ਰੋਗਰਾਮ ਜੁੜੇ, ਆਪਣਾ ਕੀਮਤੀ ਸਮਾਂ ਦਿੱਤਾ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਪਰ ਜਿਹੜਾ ਸਾਡਾ ਅੱਜ ਦਾ ਮੇਨ ਮੁੱਦਾ ਹੈ ਕਿ ਪਠਾਨ ਮਾਜਰਾ ਦੇ ਅੱਜ ਫਰਾਰ ਹੋਣ ਦੇ ਨਾਲ ਉਹਨਾਂ ਤੋਂ ਬਾਅਦ ਯਾਨੀ ਆਪ ਪਾਰਟੀ ਦੇ ਵਿੱਚ ਕਾਫੀ ਯਾਨੀ ਕਿ ਘਮਾਸਾਨ ਮਚ ਗਿਆ। ਜੇਕਰ ਗੱਲ ਕੀਤੀ ਹੈ, ਸਿੱਧਾ ਬਗਾਵਤ ਹੋ ਚੁੱਕੀ ਹੈ। ਕਈ ਮੰਤਰੀ ਜਿਹੜੇ ਨੇ ਉਹ ਪਠਾਨ ਮਾਜਰੇ ਦੇ ਹੱਕ 'ਚ ਨਿਤਰੇ ਆਏ ਨੇ। ਉਹਨਾਂ ਦਾ ਕਹਿਣਾ ਵੀ ਸਰਕਾਰ ਦਿੱਲੀੋਂ ਚੱਲ ਰਹੀ ਹੈ, ਜੋ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹਾਲਾਂਕਿ ਪਠਾਨ ਮਾਜਰਾ ਨੇ ਜਿਹੜਾ ਲਾਸਟ ਬਿਆਨ ਦਿੱਤਾ ਸੀ ਜਦੋਂ ਕਰਨਾਲ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਮੀਡੀਆ ਸਾਹਮਣੇ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਮੈਂ ਐਸਪੀ ਦਫ਼ਤਰ ਲੋਕਾਂ ਨੂੰ ਅਪੀਲ ਕੀਤੀ ਪਹੁੰਚਣ ਦੀ, ਪਰ ਹੈਰਾਨਗੀ ਉਸ ਸਮੇਂ ਹੋਈ ਜਦੋਂ ਉਹਨਾਂ ਦੇ ਹੀ ਕੁਝ ਬੰਦੇ ਦੋ ਗੱਡੀਆਂ ਲੈ ਕੇ ਆਉਂਦੇ ਨੇ ਔਰ ਉੱਥੇ ਫਾਇਰਿੰਗ ਕੀਤੀ ਜਾਂਦੀ ਹੈ, ਇੱਕ ਪੁਲਿਸ ਵਾਲਾ ਜ਼ਖਮੀ ਹੁੰਦਾ ਹੈ ਔਰ ਪਠਾਨ ਮਾਜਰਾ ਜੀ ਦੂਸਰੀ ਗੱਡੀ ਫਰਾਰ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਨੇ ਗੱਡੀ ਬਰਾਮਦ ਕਰ ਲਈ ਹੈ, ਪਰ ਦੂਸਰੀ ਗੱਡੀ ਬਾਰੇ ਜਿਸ ਪਠਾਨ ਮਾਜਰਾ ਜੀ ਬਾਰੇ ਅਜੇ ਤੱਕ ਕੁਝ ਪਤਾ ਨਹੀਂ। ਜੇਕਰ ਪਠਾਨ ਮਾਜਰਾ ਜੀ ਆਪਣੇ ਸਟੈਂਡ ਤੇ ਸਹੀ ਨੇ ਤਾਂ ਉਹਨਾਂ ਨੂੰ ਜਲਦੀ ਜਲਦੀ ਪੇਸ਼ ਹੋਣਾ ਚਾਹੀਦਾ ਹੈ ਤਾਂ ਕਿ ਪਾਰਟੀ ਦੀ ਜਿਹੜੀ ਛਵੀ ਹੈ, ਅਕਸ਼ ਹੈ, ਉਹ ਹੋਰ ਨਾ ਖਰਾਬ ਹੋਵੇ। ਦੋਸਤੋ, ਤੁਹਾਨੂੰ ਕੀ ਸਹੀ ਲੱਗਦਾ ਕਿ ਪਠਾਨ ਮਾਜਰਾ ਜੀ ਸਹੀ ਨੇ ਆਪਣੀ ਜਗ੍ਹਾ ਤੇ, ਕੀ ਵਾਕਈ ਸਰਕਾਰ ਦਿੱਲੀੋਂ ਚੱਲ ਰਹੀ ਹੈ, ਜਾਂ ਫਿਰ ਭਗਵੰਤ ਮਾਨ ਦੇ ਮੰਤਰੀਆਂ ਦਾ ਸਟੈਂਡ ਲੈਣਾ ਉਹਨਾਂ ਦੇ ਨਾਲ ਸਹੀ ਹੈ? ਕੀ ਤੁਹਾਨੂੰ ਲੱਗਦਾ ਸਹੀ ਹੈ? ਜੋ ਵੀ ਤੁਹਾਨੂੰ ਸਹੀ ਲੱਗਦਾ ਪਠਾਨ ਮਾਜਰੇ ਹੱਕ 'ਚ ਜਾਂ ਉਹਨਾਂ ਦੇ ਖਿਲਾਫ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹ ਸਾਡੀ ਸਰਕਾਰ ਦਾ ਇੱਕ ਮੁੱਦਾ ਹੈ। ਸਾਡੇ ਕੋਲ ਇੱਕ ਸਾਲ ਦਾ ਸਮੇਂ ਰਹਿ ਗਿਆ, ਇਸ ਸਰਕਾਰ ਨੂੰ ਅਸੀਂ ਖੁਦ ਚੁਣਿਆ ਸੀ। ਇਹ ਸਾਡਾ ਦੋਸਤੋ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਤੁਸੀਂ ਦੇਖਦੇ ਰਹੋ ਪੰਜਾਬੀ।